ਪਿਤਾ ਜੀ ਨੇ ਸ਼੍ਰੀ ਗੌਰਵ ਅਰੋੜਾ ਜੀ, ਜੋ ਕਿ ਹੁਣ ਅਮਰੀਕਾ ਨੇ ਔਰ ਸਾਡੇ ਮੰਚ ਤੇ ਸਾਡੇ ਦਰਮਿਆਨ ਪਹੁੰਚੇ ਆ, ਬੜਾ ਬੜਾ ਸਵਾਗਤ ਕਰਦੇ ਹਾਂ, ਧੰਨਵਾਦ।
ॐ सुतये सुतिन इन्द्रो वृद्धश्रवाः सुतिनः पूर्वा संगमन्निहं भद्रं कर्णेभिः शृणुयाम देवा वचनं यदायुः शतमिन्नु शरदो वन्ति देवा यदा तस्य राजसन्तनो शान्तिः शान्तिरेव शान्तिः सामा शान्तिः।
शान रखना, मेरी शान रखना। आओ अंतर्यामी, आओ अंतर्यामी। खोलूं पलकें जब मैं।
ਮੈਂ ਨਾਲ ਹੀ ਆਇਓ ਤੁਸੀਂ, ਖੜ੍ਹ ਜਾਓ ਨਾਲ ਹੀ।
ਔਰ ਦੀਪਕ ਗੁਪਤਾ ਜੀ।
ਪਰ ਸਾਡੇ ਕੋਲ ਸ਼ਰਧਾਲੂਆਂ ਦੀ ਗਿਣਤੀ ਜਿਹੜੀ ਆ ਉਹ ਸੈਂਕੜਿਆਂ ਦੇ ਵਿੱਚ ਹੈ।
ਅੱਜ ਦੇ ਆਏ ਹੋਏ ਮੁੱਖ ਮਹਿਮਾਨ, ਪਤਵੰਤੇ ਸੱਜਣ।
होते जा रहे हैं। लोग किसी भारी दुर्घटना का पता बता रहे हैं।
कहो, तुम्हारे ननिहाल में सब मंगलमय तो है?
किया है? ओ कायर, मैं तुझे एक बार कह चुका हूं कि मुझे अपना बेटा कहकर कलंक का टीका ना लगा, फिर तू बार बार मेरी छाती क्यों जला रही है?
महाराज का अंतिम संस्कार करो।
ये कैसे हो सकता है? इस राज्य
ਐਮਡੀ ਨੇ ਦੀਪਕ ਧੀਰ ਜੀ, ਉਹਨਾਂ ਨੇ ਪੰਜ ਸੌ ਰੁਪਈਆ ਜਿਹੜੀ ਰਾਸ਼ੀ ਵੀ ਅੱਜ ਇਸ ਜਿਹੜੇ ਸਵਾ ਮੰਤਰੀ ਦਾ ਕੀ ਨਾਮ ਸੀ? ਹੈ ਕੋਈ ਕੋਈ ਦੱਸ? ਆਓ ਜੀ।
ਇਹਨਾਂ ਨੂੰ ਵੀ ਲੋਈ ਦੇ ਕੇ।
पानी जिस समय चल दिया इसका सफर के अपनी नेत्रों से इतना गिरा चले दिल चले तो ज़मीन आसमां का ये अपनी आहों से इतना गिराएंगे पानी।
ਜੈ ਸ਼੍ਰੀ ਰਾਮ।
करो स्वामी, शरण में आ पड़ा हूं मैं, मेरी रक्षा करो स्वामी। कैसे कठिन परीक्षाओं में डाल दिया।
ਅੱਜ ਰਾਮਲੀਲਾ ਦੇ ਵਿੱਚ ਪਹੁੰਚੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਮੈਂ ਦੀ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਪੰਜਾਬ ਦੀ ਯੂਨਿਟ ਨਕੋਦਰ ਦਾ ਤੇ ਔਰ ਇੱਥੇ ਦੀ ਕਲਾ ਮੰਚ ਦਾ, ਜਿਨ੍ਹਾਂ ਨੇ ਸਾਨੂੰ ਅੱਜ ਇਨਵਾਈਟ ਕੀਤਾ, ਅਸੀਂ ਇੱਥੇ ਨਿੱਕੇ ਜਿਹੇ ਸੱਦੇ 'ਤੇ ਪਹੁੰਚੇ ਹਾਂ ਔਰ ਸਾਨੂੰ ਬਹੁਤ ਵਧੀਆ ਲੱਗਾ ਜੀ। ਸੋ ਬਹੁਤ ਸੋਹਣਾ ਉਪਰਾਲਾ ਆ। ਸੋ ਮੈਂ ਮਤਲਬ ਕਿ ਮੈਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਉਪਰਾਲਾ ਹੈ ਇਸ ਕਲਾ ਮੰਚ ਦਾ। ਤੇ ਸੋ ਜ਼ਿਆਦਾ ਤਾਂ ਸਾਡੇ ਸੈਕਟਰੀ ਸਾਹਿਬ ਜਗੇਸ਼ ਕੁਮਾਰ ਜੀ ਦੱਸਣਗੇ ਅੱਗੇ। ਲੋਕਾਂ ਨੂੰ ਮੈਂ ਇਹ ਕਹੂੰਗਾ ਕਿ ਆਪਣਾ ਜਿਹੜਾ ਆਪਣਾ ਜਿਹੜਾ ਸੱਭਿਆਚਾਰ ਆ, ਉਹਨੂੰ ਆਪਾਂ ਜਿੱਦਾਂ ਆਪਾਂ ਰਹਿੰਦੇ ਹਾਂ ਉੱਦਾਂ ਵਿਚਰੀਏ, ਉਹਦੇ ਨਾਲ ਸਮਾਜ ਦੇ ਨਾਲ ਰਹਿ ਕੇ, ਜੋ ਕਿ ਆਪਣੇ ਸਮਾਜ ਦੀਆਂ ਰੀਤੀ ਰਿਵਾਜਾਂ ਹੈਗੀਆਂ, ਉਸ ਹਿਸਾਬ ਨਾਲ ਆਪਾਂ ਗੁਜ਼ਰੀਏ, ਉਹਨਾਂ ਦੇ ਨਾਲ ਵਿਚਾਰ ਕਰੀਏ ਜੀ।
ਜੈ ਸ਼੍ਰੀ ਰਾਮ ਜੀ। ਜੀ। ਮੈਂ ਜਨਰਲ ਸਕੱਤਰ ਨਕੋਦਰ ਇਕਾਈ ਫੋਟੋਗ੍ਰਾਫੀ ਐਸੋਸੀਏਸ਼ਨ ਤੇ ਮੈਂ ਗੁਰੂ ਕਲਾ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹਨਾਂ ਨੇ ਹਰ ਸਾਲ ਸਾਨੂੰ ਬੁਲਾਉਂਦੇ, ਇਨਵਾਈਟ ਕਰਦੇ ਆ। ਅਸੀਂ ਸ਼੍ਰੀ ਰਾਮ ਦੇ ਦੱਸੇ ਹੋਏ ਕਦਮਾਂ 'ਤੇ ਚੱਲੀਏ ਤੇ ਸਾਰਿਆਂ ਨੂੰ ਇਹ ਅਪੀਲ ਹੈ, ਇੱਥੇ ਆਓ ਤੇ ਜ਼ਰੂਰ ਨਾਲ ਦੇਖੋ, ਆਪਾਂ ਸਿੱਖਣ ਨੂੰ ਮਿਲਦਾ ਸਭ ਕੁਛ। ਸ਼੍ਰੀ ਰਾਮ ਜੀ ਜਿੱਦਾਂ ਕਰਦੇ ਆਪਾਂ ਉੱਦਾਂ ਹੀ ਚੱਲੀਏ ਜੀ। ਜੈ ਸ਼੍ਰੀ ਰਾਮ।
ਹਾਂਜੀ, ਅਜੇ ਵਰਮਾ ਜੀ, ਅੱਜ ਸ੍ਰੀ ਗੁਰੂ ਕਲਾ ਮੰਚ ਦੀ ਕਮੇਟੀ ਦੇ ਰਾਮਲੀਲਾ ਤੇ ਪਹੁੰਚੇ, ਕੀ ਕਹੋਗੇ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਜੈ ਸ਼੍ਰੀ ਰਾਮ। ਇਹ ਜਿਹੜਾ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਜਿਹੜਾ ਰਾਤਰੀ ਰਾਮਲੀਲਾ ਦਾ ਜਾਂ ਨਾਟਕ ਦੇ ਰੂਪ 'ਚ ਇੱਕ ਆਯੋਜਨ ਕੀਤਾ ਜਾ ਰਿਹਾ ਆ, ਸਭ ਤੋਂ ਪਹਿਲਾਂ ਤਾਂ ਸ਼੍ਰੀ ਗੁਰੂ ਕਲਾ ਮੰਚ ਦੇ ਪੈਂਤੀਵਾਂ ਸਾਲ ਆ, ਇਹਦੇ ਲਈ ਇਹ ਬਹੁਤ ਹੀ ਵਧਾਈ ਦੇ ਪਾਤਰ ਆ, ਕਿਉਂਕਿ ਇਹ ਇੱਕ ਸਟੇਜ ਦਾ ਇੱਕ ਪ੍ਰੋਗਰਾਮ ਨਹੀਂ ਹੈਗਾ ਭਗਵਾਨ ਦਾ। ਇਹ ਆਉਣ ਵਾਲੀ ਪੀੜ੍ਹੀ ਲੋਕਾਂ ਨੂੰ ਜਿਹੜੀ ਆ, ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਪਦ ਚਿੰਨ੍ਹਾਂ 'ਤੇ ਚੱਲਣ ਲਈ ਸੰਸਕਾਰ ਇਹ ਜਿਹੜਾ ਪਰਿਵਾਰ ਦੇ ਵਿੱਚ ਹੁੰਦੇ ਆ, ਇਹ ਜਿਹੜੇ ਭਗਵਾਨ ਦੇ ਆਸ਼ੀਰਵਾਦ ਆ, ਇਹ ਉਹਦਾ ਬਹੁਤ ਵੱਡਾ ਮਾਧਿਅਮ ਆ। ਤੇ ਇਹਦੇ ਸ਼੍ਰੀ ਗੁਰੂ ਕਲਾ ਮੰਚ ਦੇ ਸਾਰੇ ਮੈਂਬਰ ਜਿੰਨੇ ਆ, ਪ੍ਰਾਸ਼ਰ ਸਾਹਿਬ, ਰਕੇਸ਼ ਜੀ, ਅਨਿਲ ਜੀ, ਉਹਨਾਂ ਦੀ ਪੂਰੀ ਟੀਮ ਇਹਦੇ ਹੱਕਦਾਰ ਆ ਕਿ ਜਿਹੜਾ ਇਹਨਾਂ ਨੇ ਹਰ ਸਾਲ ਇਹ ਜਿਹੜਾ ਆਯੋਜਨ ਕਰਦੇ ਆ ਤਾਂ ਲੋਕਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਨਾਮ ਦੇ ਨਾਲ ਜਿਹੜਾ ਹਮੇਸ਼ਾ ਜੋੜ ਕੇ ਰੱਖਣ ਲਈ ਇਹਨਾਂ ਦਾ ਜਿਹੜਾ ਇਹ ਪ੍ਰਯਾਸ ਆ, ਇਹ ਬਹੁਤ ਸਰਾਹਨੀय ਆ। ਤਾਂ ਮੈਂ ਇਹਨਾਂ ਨੂੰ ਫਿਰ ਤੋਂ ਰਾਤ ਦੀ ਰਾਮਲੀਲਾ ਲਈ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ।